ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਪੁਲਿਸ ਵੱਲੋਂ ਕਈ ਉਪਰਾਲੇ ਕੀਤੇ ਜਾਂਦੇ ਹਨ ਪਰ ਸ਼ਹਿਰ ਦੀ ਟ੍ਰੈਫਿਕ ਨੂੰ ਖਰਾਬ ਕਰਦੇ ਹਨ ਆਟੋ ਰਿਕਸ਼ਾ ਚਾਲਕ ਜੋ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹਰ ਸੜਕ ਤੇ ਹੀ ਇਹਨਾਂ ਦੀ ਭੀੜ ਬਣੀ ਰਹਿੰਦੀ ਹੈ ਸਵਾਰੀ ਦੇਖ ਕੇ ਉੱਥੇ ਹੀ ਬ੍ਰੇਕ ਲਗਾ ਦਿੰਦੇ ਹਨ ਗੱਲ ਕਰੀਏ ਹੁਕਮ ਸਿੰਘ ਰੋਡ ਤੇ ਡੈਂਟਲ ਕਾਲਜ ਦੇ ਬਾਹਰ ਆਟੋ ਚਾਲਕਾਂ ਦਾ ਕਬਜ਼ਾ ਰਹਿੰਦਾ ਹੈ ਇੱਥੇ ਸਵਾਰੀ ਨੂੰ ਬਿਠਾਉਣ ਲਈ ਇੱਕੋ ਜਗ੍ਹਾ ਹੀ ਕਈ ਆਟੋ ਚਾਲਕ ਇੱਕ ਦੂਜੇ ਤੋਂ ਅੱਗੇ ਖੜ ਕੇ ਰੋਡ ਜਮ ਕਰ ਦਿੰਦੇ ਨੇ ਰਾਹਗੀਰਾਂ ਨੂੰ ਮੁਸ਼ਕਲਾਂ ਆਉਂਦੀਆਂ ਹਨ ਟ੍ਰੈਫਿਕ ਪੁਲਿਸ ਨੂੰ ਚਾਹੀਦਾ ਕਿ ਇਹਨਾਂ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਜਾਣ। ਮੈਂ ਜੀ ਇਸ ਸਮੇਂ ਹੁਕਮ ਸਿੰਘ ਰੋਡ 'ਤੇ ਖੜੋਤਾ ਵਾਂ। ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਇੰਨਾ ਕਿ ਬੁਰਾ ਹਾਲ ਹੋ ਗਿਆ ਵਾ ਜੋ ਕਿ ਟ੍ਰੈਫਿਕ ਤੇ ਜਿਹੜੀ ਥ੍ਰੀਡਰ ਵਾਲਿਆਂ ਨੇ ਇਹਨਾਂ ਨੇ ਤਾਂ ਵਿੜੇ ਕਰਕੇ ਕਰਤਾ। ਐਡੀਸੀ ਵੀ ਮੈਮ ਸ਼੍ਰੀ ਅਮਨਜੀਤ ਅਮਨ ਜੀ ਅਮਨ ਗੌਰ ਜੀ ਉਹੜਾੜੇ ਬੜੀਏ ਬਹੁਤ ਹਾਰਡਵਰਕ ਕਰਦੇ ਨੇ ਉਹਨਾਂ ਨੇ ਬੜਾ ਹੀ ਸਿਸਟਮ ਨਾਲ ਕੀਤਾ ਪਰ ਜਿਹੜੇ ਆਟੋ ਵਾਲੇ ਆ ਉਹ ਉਹਨਾਂ ਤੋਂ ਵਿਦਾਂ ਹੋ ਗਿਆ ਉਹ ਉਹਨਾਂ ਦਾ ਕਦੇ ਆਖਾ ਨਹੀਂ ਮੰਨਦੇ ਜਾਂ ਉਹਨਾਂ ਨੂੰ ਕੁਝ ਸਮਝਦੇ ਨਹੀਂ ਆ ਇੰਨੇ ਇੱਕ ਟ੍ਰੈਫਿਕ ਜਾਮ ਆ ਵੀ ਜਿੱਥੇ ਵੇਖੋ ਕਿਤੇ ਲੈਫਟ ਮੋੜ ਦਿੰਦੇ ਕਦੇ ਰਾਈਟ ਮੋੜ ਦਿੰਦੇ ਆ ਤੇ ਇੰਨੇ ਐਕਸੀਡੈਂਟ ਹੁੰਦੇ ਨੇ ਕਈਆਂ ਦੇ ਆ ਕਈਆਂ ਦੀ ਲੱਤਾਂ ਟੁੱਟ ਜਾਂਦੀਆਂ ਕਈ ਨੇ ਬਾਹਾਂ ਟੁੱਟ ਜਾਂਦੀਆਂ ਨੇ ਤੇ ਇਹ ਚੀਜ਼ ਜਿਹੜੀ ਆ ਕੋਈ ਕੋਈ ਕੰਟਰੋਲ ਹੋਣੀ ਚਾਹੀਦੀ ਹੈ ਜਿਹਦੇ ਚ ਇਹ ਪਬਲਿਕ ਨੂੰ ਪਬਲਿਕ ਦਾ ਮਤਲਬ ਕਿ ਇੱਕ ਕੋਈ ਨਾ ਕੋਈ ਸੋਚਣ ਵੀ ਪਬਲਿਕ ਬੜੀ ਜਸਰੂ ਦੀ ਹੈ ਇੱਕ ਜਿਹੜਾ ਆਪਣੇ ਆਟੋ ਵਾਲੇ ਕੰਮ ਆਪਣਾ ਕੰਮ ਕਰਾਦੇ ਨੇ ਕਰਾਂ ਸਹੀ ਆਟੋ ਚਲਾਉਂ ਜੋ ਮਰਜੀ ਪਰ ਚਲਾਉਂ ਤਰੀਕੇ ਨਾਲ ਕਿਸੇ ਆਪਣੀ ਲਾਈਨ 'ਚ ਚਲਾਉਂ ਇਹ ਇਹ ਚੀਜ਼ ਨਹੀਂ ਵੇਖਦੇ ਵੀ ਚੌਂਦ ਖਲੋਣਾ ਕਿ ਕਿੱਥੇ ਖਲੋਣਾ ਜਿੱਥੇ ਦਿਲ ਕਰਦਾ ਉੱਥੇ ਬਰੇਕ ਮਾਰਦੇ ਨੇ ਪਿੱਛੋਂ ਨਵੀਆਂ ਆ ਕੇ ਗੱਡੀਆਂ ਵਾਜਦੀਆਂ ਨੇ ਲੋਕਾਂ ਦਾ ਨੁਕਸਾਨ ਹੁੰਦਾ ਵਾ ਤੇ ਇਹ ਤੇ ਪ੍ਰਸ਼ਾਸਨ ਨੂੰ ਤੇ ਆਪਣਾ ਲੋ ਜ਼ੋਰ ਲਾ ਰਿਹਾ ਪਰ ਇਹਨਾਂ ਨੂੰ ਵੀ ਸਮਝਉਣੀ ਚਾਹੀਦੀ ਹੈ ਪਰ ਟ੍ਰੈਫਿਕ ਦਾ ਸਾਰੀ ਜੋ ਵੀ ਅਮਰਸਰ ਦੀ ਹੈਗੀ ਬਹੁਤ ਬੁਰਾ ਹਾਲ ਹੈ ਹਰ ਪਾਸੇ ਰਾਸ਼ੀ ਰਾਸ਼ਾ ਬੰਦਿਆ ਦਾ ਜਿਹੜਾ ਜਾਣਾ ਬਹੁਤ ਮੁਸ਼ਕਲ ਹੋਇਆ ਕਾਰਨ ਕਾਰਨ ਤੁਹਾਡੇ ਸਾਹਮਣੇ ਹੀ ਸਾਰੇ ਇੱਕ ਆਟੋ ਵਾਲਿਆਂ ਦਾ ਹੋ ਗਿਆ ਈ ਰਕਸ਼ਾ ਹੋ ਗਏ ਤੇ ਹਰ ਬੰਦਾ ਜੇ ਕਿ ਐਮਰਜੈਂਸੀ ਵੀ ਹੋ ਜਨਾ ਬਹੁਤ ਮੁਸ਼ਕਲ ਹਾਲ ਹੈ ਆਪਾਂ ਕਿ ਮਾਲ ਸਵੇਰੇ ਆਪਾਂ ਸਵੇਰੇ 9 ਵਜੇ ਵੀ ਨਿਕਲੇ ਨਾ ਘਰੋਂ ਕਿ ਕਿਤਾਬ ਜਲਦੀ ਜਾਣਾ ਤੇ 11 2 ਘੰਟੇ ਤੋਂ ਤੁਸੀਂ ਐਕਸਟਰਾ ਲਾ ਕੇ ਸਮਝੋ ਕਿ ਜਾਣਾ ਪਹੁੰਚ ਪਹੁੰਚਾਂਗੇ ਪਰ ਜੀ ਸਰ ਹਰ ਚੀਜ਼ ਦਾ ਪਰ ਤੁਹਾਡੇ ਸਾਹਮਣੇ ਵੇਖ ਲੋ 110 20 ਰੁਪਏ ਦਾ ਪੈਟਰੋਲ ਹੈ ਤੇ ਬੰਦਾ ਫਿਰ ਇੱਕ ਦਿਨ ਚ ਤੁਹਾਡੇ ਸਾਹਮਣੇ ਇਹ ਐਸੀ ਜੋਗੇ ਰਹਿ ਗਏ ਆਪਾਂ ਇਹ ਸਰਬਸੇਜ ਜ਼ਿਆਦਾ ਕਿਹਨਾਂ ਆਵਾਜ਼ ਮੇਰਕੇ ਨੂੰ ਵੀ ਇੱਕ ਵਾਲੀ ਦੇ 10 ਟਰੈਂਪੂ ਵਾਦੀ ਨੂੰ ਵੀ 10 ਟਰੈਂਪੂ ਤੇ ਮਜੀਠਾ ਜਾਣਾਂ 10 ਟਰੈਂਪੂ ਇਹ ਤੇ ਸਰ ਪ੍ਰਸ਼ਾਸਨ ਨੂੰ ਆਪ ਚਾਹੀਦਾ ਕਿ ਇਹਨਾਂ ਦੀ ਪਰਚੀ ਲਈ ਜਾਵੇ ਬਾਰੀ ਸਰ ਜਿਹੜੇ ਜਾਂਦੇ ਇੱਕ ਇੱਕ ਤੋਂ ਇੱਕ ਕੱਢੇ ਜਾਏ ਨਾਲੇ ਜਨਤਾ ਨੂੰ ਸਹੂਲਤ ਮਿਲੇਗੀ ਨਾਲੇ ਰੋਡ 'ਚ ਵੀ ਟ੍ਰੈਫਿਕ ਘਟ ਹੋਏਗੀ ਸਰ ਹੁਸ਼ਮ ਸਿੰਘ ਰੋਡ ਦਾ ਤਾਂ ਬਹੁਤ ਬੁਰਾ ਹਾਲਾ ਸਰ ਆਪਾਂ ਜਦੋਂ ਇੱਥੋਂ ਨਿਕਲ ਜਾਂਦੇ 2 ਘੰਟੇ ਦਾ ਆਪਾਂ ਲਾ ਕੇ ਚੱਲੀਏ ਆਪਾਂ ਕੀ ਆਪਾਂ ਫਟਾਫਟ ਜਾਣਾ ਪਹਿਲੇ ਇਹ ਰੋਡ ਬਿਲਕੁਲ ਕਲੀਅਰ ਐ ਫਰੈਸ਼ ਹੁੰਦੀ ਸੀ ਪਰ ਇਸ ਟਾਈਮ ਤੇ ਬਹੁਤ ਬੁਰਾ ਹਾਲਾ ਸਰ ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਭਾਵੇਂ ਲੱਖ ਯਤਨ ਕੀਤੇ ਜਾ ਰਹੇ ਨੇ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਵੱਲੋਂ ਲੇਕਿਨ ਹਾਲਾਤ ਸੜਕਾਂ ਦੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਸਾਡੀ ਫਾਸਟ ਨਿਊਜ਼ ਟੀਮ ਖੜੀ ਹੈ ਹੁਕਮ ਸਿੰਘ ਰੋਡ ਤੇ ਜਿੱਥੇ ਡੈਂਟਲ ਕਾਲਜ ਹੈ ਔਰ ਇਸਦੇ ਬਿਲਕੁਲ ਸਾਹਮਣੇ ਮਜੀਠਾ ਰੋਡ ਵਾਲੀ ਸਾਈਡ ਔਰ ਬਟਾਰਾ ਰੋਡ ਵਾਲੀ ਸਾਈਡ ਜਿਹੜੇ ਆਟੋ ਰਿਕਸ਼ਾ ਚਾਲਕ ਨੇ ਇਸ ਟ੍ਰੈਫਿਕ ਪ੍ਰਣਾਲੀ ਨੂੰ ਬਹੁਤ ਖਰਾਬ ਕਰਦੇ ਨੇ ਸਵਾਰੀ ਦੇ ਕੇ ਜਿੱਥੇ ਮਰਜ਼ੀ ਬ੍ਰੇਕ ਲਗਾ ਜਾਂਦੇ ਨੇ ਕਬਜ਼ਾ ਕਰ ਲੈਂਦੇ ਨੇ ਸੜਕ ਤੇ ਕਿ ਪਿੱਛੋਂ ਦੀ ਟ੍ਰੈਫਿਕ ਨੂੰ ਹੀ ਰਸਤਾ ਨਾ ਮਿਲੇ ਨੰਗਣ ਲਈ ਸਿਰਫ ਆਪਣੀ ਸੁਮਾਰੀ ਨਾਲ ਹੀ ਮਤਲਬ ਹੁੰਦਾ ਹੈ ਇਹਨਾਂ ਨੂੰ ਸੋ ਰਾਹਗੀ ਰਾਣੇ ਵਾਹਨ ਚਾਲਕਾਂ ਨੇ ਸ਼ਹਿਰ ਵਾਸੀਆਂ ਨੇ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਹਨਾਂ ਤੋਂ ਆ ਰਹੀਆਂ ਪਰੇਸ਼ ਸਮਾਧਨ ਵੀ ਪਾਗ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਵੀ ਧਿਆਨ ਦੇ ਕੇ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦੇ ਪਾਠ ਪੜ੍ਹਾਏ ਜਾਣ ਤਾਂ ਜੋ ਕਿ ਟ੍ਰੈਫਿਕ ਜਿਹੜੇ ਹਰ ਸੜਕ ਤੇ ਹੀ ਕੋਈ ਜਾਮ ਨਜ਼ਰ ਨਾ ਆਵੇ ਔਰ ਇਹ ਵੀ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰ ਸਕਣ ਫਾਸਟ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੀਤ ਕੁਮਾਰ